ਹਾਂਜੀ, ਕੀ ਹਾਲ ਆ ਸੋਹਣਿਓ? ਇਹ ਜਿਹੜਾ ਇੰਜਣ ਆਇਆ ਆਪਣਾ BS4 without urea, ਜਿਹਦਾ ਯੂਰੀਆ ਤਾਰਿਆ, ਇਹ ਉਹ ਇੰਜਣ ਹੈ। ਮਤਲਬ ਇਹਦੀ ਜਿਹੜੀ ਪਾਵਰ ਹੈ, ਇਹ 1200 ਚੱਕਰ ਤੋਂ ਉੱਪਰ ਸਾਰੀ ਆਪਦੀ ਪਾਵਰ ਪੂਰੀ ਕਰ ਦਿੰਦਾ। ਇਹ 74 HP ਚ ਆਇਆ ਹੈਗਾ, ਇੰਜਣ 6 ਸਿਲੰਡਰ। ਤੁਹਾਨੂੰ ਮੈਂ ਦੱਸਦਾ ਜਿਹੜੀ ਇਹਦੀ ਮੇਨ ਗੱਲਾਂ ਕੀ ਨੇ, ਖਾਸੀਅਤਾਂ। ਇੰਜਣ ਤਾਂ ਪੂਰਾ ਦਮਦਾਰ ਹੈ, ਪੂਰੀ ਗੱਲਬਾਤ ਸਿਰੇ ਹੈ। HP 74, cylinder 6 ਨੇ। ਦੇਖੋ ਪਾਵਰਾਂ ਇਹਦੀ ਪਤਾ ਕੀ ਆ, ਜੇ ਮੇਨ ਪੁਆਇੰਟ ਇਹਦੇ ਕੀ ਨੇ, ਜਿਹੜੇ ਜਿਵੇਂ ਦੱਸ ਰਹੇ ਨੇ ਕੰਪਨੀ ਵਾਲੇ, ਬਾਕੀ ਚਲਾ ਵੀ ਰਹੇ ਨੇ ਵੀਰ ਭਾਈ ਜਿਨ੍ਹਾਂ ਦੇ ਮਸ਼ੀਨਾਂ ਤੇ ਰੱਖੇ ਗਏ, ਮਸ਼ੀਨਾਂ ਚੱਲੇ ਪਈਆਂ ਲਗਭਗ, ਵੀ ਇਹ 1200 ਚੱਕਰ ਤੋਂ ਜ਼ਿਆਦਾ ਇਹ ਉੱਪਰ ਵਗ ਜਾਂਦਾ। ਉਦੋਂ ਬਾਅਦ ਇਹ ਜਿੰਨਾ 2500 ਚੱਕਰ ਦਾ ਜਿੰਨਾ ਜ਼ੋਰ ਮਾਰਦਾ, ਇਹ ਚੀਜ਼ 'ਚ ਇਹ ਖਾਸੀਅਤ ਹੈ। ਮੈਨੂੰ ਮਤਲਬ ਗਾਹਕ ਦਾ ਰਿਵਿਊ ਲਿਆ ਉਹ ਚੀਜ਼ ਨੂੰ ਲੈ ਕੇ ਵੀ ਇਹ, ਬਾਕੀ ਹੁਣ ਜਿਹੜੇ ਵੀਰ ਭਾਈਆਂ ਨੇ ਚਲਾਇਆ ਹੋਊਗਾ ਉਹ ਦੱਸਣਗੇ ਵੀ ਇਹ ਚੀਜ਼ ਇਹੋ ਜਿਹੀ ਆ ਵੀ ਜਦ ਇਹਦਾ 1200 ਚੱਕਰ ਉੱਪਰ ਹੋ ਗਿਆ, ਇਹਨੇ ਜ਼ੋਰ 1800 ਚੱਕਰ ਤੇ ਆ ਚਾਹੇ ਜਾਂ 1300 ਚੱਕਰ ਹੋ ਗਿਆ, ਜ਼ੋਰ ਇਹ ਫੁੱਲ ਮਾਰਦਾ। ਮਤਲਬ ਇਹ ਚੀਜ਼ ਕਰਕੇ ਇੰਜਣ ਇਹ ਸਕਸੈਸ ਹੋ ਗਿਆ ਪੂਰਾ ਵੀ, ਕਿਉਂਕਿ ਯੂਰੀਆ ਕੰਪਨੀ ਵੱਲੋਂ ਜਿਹੜਾ ਆਪਾਂ ਕਹਿ ਦਈਏ ਬੰਦ ਹੋ ਕੇ ਆਏ ਚੀਜ਼, ਇੰਜਣ ਕਾਮਯਾਬ, ਗੌਰਮੈਂਟ ਵੱਲੋਂ ਰਿਕਮੈਂਡ ਇਹ ਚੀਜ਼ ਹੋਈ ਆ ਵੀ HP ਜਦੋਂ 74 ਹੋਣਾ ਹਾਰਸ ਪਾਵਰ, ਫੇਰ ਆਪਾਂ ਯੂਰੀਆ ਤਾਰ ਕੇ ਇੱਕ ਨੰਬਰ 'ਚ ਕੰਮ ਜਿਹੜਾ ਕਹਿ ਦਈਏ ਉਹ ਹੈ। ਇਹ ਆਇਆ ਹੁਣ, ਇਹ ਇੰਜਣ ਸਕਸੈਸ ਆ ਪੂਰਾ। ਹੁਣ ਇਹ ਰੱਖ ਰਹੇ ਹਾਂ ਕੰਬਾਈਨਾਂ ਤੇ ਆਪਾਂ, ਅੱਜ ਵੀ ਆਇਆ ਪੰਜ ਛੇ ਇੰਜਣ, ਇਹ ਰੱਖਣ ਲੱਗੇ ਆਪਾਂ ਜੀ। ਠੀਕ ਹੈ ਜੀ, ਬਾਕੀ ਤੁਸੀਂ ਦੱਸੋ।